ਭਾਸ਼ਾ ਹੈ ਜੀਵਨ ਦੀ ਰਾਹ, ਭਾਸ਼ਾ ਹੈ ਜੀਵਨ ਦੀ ਰਾਹ, ਜਿਸ ਨਾਲ ਮਿਲਦਾ ਸਭ ਨੂੰ ਸਾਹ। ਸਾਹਿਤ ਹੈ ਭਾਵਾਂ ਦੀ ਪ੍ਰੀਤ, ਸਾਹਿਤ ਹੈ ਭਾਵਾਂ ਦੀ ਪ੍ਰੀਤ, ਜੋ ਜੋੜਦਾ ਮਨਾਂ ਦੀ ਰੀਤ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਰਤੀ ਭਾਸ਼ਾ ਉਤਸਵ ਦੇ ਮੌਕੇ ਤੇ ਮੈਂ ਤੁਹਾਨੂੰ ਭਾਸ਼ਾ ਅਤੇ ਸਾਹਿਤ ਬਾਰੇ ਦੱਸਣ ਜਾ ਰਹੀ ਹਾਂ। ਭਾਸ਼ਾ ਕੀ ਹੈ? ਭਾਸ਼ਾ ਅਤੇ ਸਾਹਿਤ ਦਾ ਆਪਸ ਵਿੱਚ ਕੀ ਸੰਬੰਧ ਹੈ? ਭਾਸ਼ਾ ਅਤੇ ਸਾਹਿਤ ਦਾ ਰਾਸ਼ਟਰੀ ਏਕਤਾ ਵਿੱਚ ਕੀ ਯੋਗਦਾਨ ਹੈ? ਸਭ ਤੋਂ ਪਹਿਲਾਂ ਅਸੀਂ ਭਾਸ਼ਾ ਬਾਰੇ ਜਾਣਾਂਗੇ ਕਿ ਭਾਸ਼ਾ ਕੀ ਹੈ। ਭਾਸ਼ਾ ਮਨੁੱਖਾਂ ਵੱਲੋਂ ਆਪਣੇ ਵਿਚਾਰ, ਭਾਵਨਾ ਅਤੇ ਜਾਣਕਾਰੀ ਪ੍ਰਗਟ ਕਰਨ ਦਾ ਸਭ ਤੋਂ ਮੁੱਖ ਸਾਧਨ ਹੈ। ਇਹ ਸਿਰਫ ਬੋਲਣ ਤੇ ਲਿਖਣ ਲਈ ਨਹੀਂ, ਸਗੋਂ ਸੱਭਿਆਚਾਰ ਅਤੇ ਉਸ ਦੀ ਪਹਿਚਾਣ ਨੂੰ ਜਤਾਉਣ ਦਾ ਮਾਧਿਅਮ ਵੀ ਹੈ। ਇਹ ਦੁਨੀਆ ਦੇ ਹਰ ਕੋਨੇ ਵਿੱਚ, ਜੀਵਨ ਦੇ ਹਰ ਖੇਤਰ ਵਿੱਚ ਵਰਤੀ ਜਾਂਦੀ ਹੈ। ਹਰ ਭਾਸ਼ਾ ਦੀ ਆਪਣੀ ਲਿਪੀ, ਵਿਆਕਰਨ ਅਤੇ ਵੱਖਰੀ ਪਹਿਚਾਣ ਹੁੰਦੀ ਹੈ। ਜਿਵੇਂ ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਲਿਪੀ ਹੈ। ਜੇਕਰ ਅਸੀਂ ਭਾਸ਼ਾ ਅਤੇ ਸਾਹਿਤ ਦੇ ਸੰਬੰਧ ਦੀ ਗੱਲ ਕਰੀਏ, ਤਾਂ ਇਹ ਰਿਸ਼ਤਾ ਬਹੁਤ ਅਟੁੱਟ ਹੈ। ਇਹਨਾਂ ਵਿੱਚ ਬਹੁਤ ਗਹਿਰੇ ਤਾਲਮੇਲ ਹਨ। ਭਾਸ਼ਾ ਸਾਹਿਤ ਦਾ ਆਧਾਰ ਹੈ। ਸਾਹਿਤ ਦੀ ਰਚਨਾ ਲਈ ਇਸ ਦੀ ਜ਼ਰੂਰਤ ਹੁੰਦੀ ਹੈ। ਇਸ ਤੋਂ ਬਿਨਾਂ ਸਾਹਿਤ ਦੀ ਸਿਰਜਣਾ ਵੀ ਨਹੀਂ ਕੀਤੀ ਜਾ ਸਕਦੀ। ਸਾਹਿਤ ਭਾਸ਼ਾ ਨੂੰ ਮਜ਼ਬੂਤੀ ਦਿੰਦਾ ਹੈ। ਇਸ ਲਈ ਭਾਸ਼ਾ ਅਤੇ ਸਾਹਿਤ ਸਮਾਜ ਦੇ ਦਰਪਣ ਹਨ। ਇਹਨਾਂ ਦੀ ਭਾਰਤ ਦੀ ਏਕਤਾ ਵਿੱਚ ਬਹੁਤ ਯੋਗਦਾਨ ਹੈ। ਭਾਰਤ ਵਿੱਚ ਵੱਖ-ਵੱਖ ਭਾਸ਼ਾਵਾਂ ਅਤੇ ਸੱਭਿਆਚਾਰਾਂ ਦਾ ਦੇਸ਼ ਹੈ। ਜਿੱਥੇ ਭਾਸ਼ਾ ਰਾਹੀਂ ਲੋਕ ਆਪਣੇ ਵਿਚਾਰ ਸਾਂਝੇ ਕਰਦੇ ਹਨ, ਉੱਥੇ ਸਾਹਿਤ ਰਾਹੀਂ ਰਾਸ਼ਟਰੀ ਏਕਤਾ ਦਾ ਨਿਰਮਾਣ ਹੁੰਦਾ ਹੈ। ਕਵਿਤਾਵਾਂ, ਕਹਾਣੀਆਂ, ਨਾਟਕਾਂ ਰਾਹੀਂ ਵੱਖ-ਵੱਖ ਭਾਸ਼ਾਵਾਂ ਦੇ ਲੋਕ ਇੱਕ ਦੂਜੇ ਦੇ ਸੱਭਿਆਚਾਰ ਨੂੰ ਸਮਝਦੇ ਹਨ। ਰਵਿੰਦਰਨਾਥ ਟੈਗੋਰ ਜੀ ਦੀ ਜਨ ਗਣ ਮਨ ਅਤੇ ਸੁਭੱਦਰਾ ਕੁਮਾਰੀ ਚੌਹਾਨ ਜੀ ਦੀ ਝਾਂਸੀ ਦੀ ਰਾਣੀ ਅਜਿਹੀਆਂ ਰਚਨਾਵਾਂ ਹਨ, ਜਿਨ੍ਹਾਂ ਨੇ ਰਾਸ਼ਟਰੀ ਏਕਤਾ ਨੂੰ ਮਜ਼ਬੂਤ ਕੀਤਾ ਹੈ। ਭਾਵੇਂ ਭਾਰਤ ਵਿੱਚ ਅਨੇਕਾਂ ਭਾਸ਼ਾਵਾਂ ਹਨ, ਪਰ ਇਹ ਸਾਹਿਤ ਰਾਹੀਂ ਏਕਤਾ ਦਾ ਸੰਦੇਸ਼ ਦਿੰਦੀਆਂ ਹਨ। ਭਾਸ਼ਾ ਅਤੇ ਸਾਹਿਤ ਦੋਵੇਂ ਹੀ ਰਾਸ਼ਟਰੀ ਏਕਤਾ ਅਤੇ ਸਮਝਦਾਰੀ ਦੇ ਸੰਕੇਤ ਹਨ। ਇਹਨਾਂ ਦੀ ਰੱਖਿਆ ਅਤੇ ਉੱਨਤੀ ਭਾਰਤੀ ਸੱਭਿਆਚਾਰ ਨੂੰ ਹੋਰ ਮਜ਼ਬੂਤ ਕਰ ਦਿੰਦੀ ਹੈ। ਇਹ ਪੰਕਤੀਆਂ ਭਾਸ਼ਾ ਅਤੇ ਸਾਹਿਤ ਦੀ ਮਹੱਤਤਾ ਨੂੰ ਬੜੇ ਸੁੰਦਰ ਅੰਦਾਜ਼ ਵਿੱਚ ਪੇਸ਼ ਕਰਦੀਆਂ ਹਨ। ਕਲਮ ਦੀ ਸਿਆਹੀ ਕਹਾਣੀ ਲਿਖਦੀ, ਕਲਮ ਦੀ ਸਿਆਹੀ ਕਹਾਣੀ ਲਿਖਦੀ, ਭਾਸ਼ਾ ਰਾਹੀਂ ਦੁਨੀਆ ਸਿੱਖਦੀ। ਸਾਹਿਤ ਹੈ ਇਤਿਹਾਸ ਦੀ ਜੋਤ, ਸਾਹਿਤ ਹੈ ਇਤਿਹਾਸ ਦੀ ਜੋਤ, ਇਸ ਨਾਲ ਹੁੰਦਾ ਹੈ ਸਦਾ ਪ੍ਰਕਾਸ਼ ਜੋਤ, ਇਸ ਨਾਲ ਹੁੰਦਾ ਹੈ ਸਦਾ ਪ੍ਰਕਾਸ਼ ਜੋਤ। ਧੰਨਵਾਦ।